ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਸਾਹਿਬ ਵਿੱਚ ਸ਼ਸਤਰ ਬਣਾਉਣ ਦੇ ਕਾਰਖਾਨੇ ਲਾਉਣ ਲਈ ਲੋਹਾਰਾਂ ਠਠਿਆਰਾਂ ਨੂੰ ਸੱਦ ਲਿਆ, ਤਾਂ ਇਸ ਕੰਮ ਦੇ ਮਾਹਰ ਅਨੰਦਪੁਰ ਸਾਹਿਬ ਵਿੱਚ ਆ ਕੇ ਵਸਣੇ ਸ਼ੁਰੂ ਹੋ ਗਏ। ਇਸ ਨਾਲ ਪਹਾੜੀ ਰਾਜੇ ਹੋਰ ਵੀ ਕੰਬ ਉੱਠੇ ਅਤੇ ਇਸ ਤਾਕ ਵਿੱਚ ਰਹਿਣ ਲੱਗੇ ਕਿ ਕਿਵੇਂ ਨਾ ਕਿਵੇਂ ਸਿੱਖ ਸ਼ਕਤੀ ਦਾ ਖਾਤਮਾ ਕੀਤਾ ਜਾਵੇ। ਹਜ਼ੂਰ ਇੱਕ ਵਾਰੀ ਸ਼ਿਕਾਰ ਖੇਡ ਰਹੇ ਸਨ। ਆਪਣੇ ਨਾਲ ਕੇਵਲ ਗਿਣਤੀ ਦੇ ਸਿੱਖ ਸਨ। ਬਲੀਆ ਚੰਦ ਅਤੇ ਆਲਮ ਚੰਦ ਪਹਾੜੀਏ ਕਾਫੀ ਗਿਣਤੀ ਦੇ ਆਦਮੀਆਂ ਨਾਲ ਛਹਿੜ ਕੇ ਤਾਕ ਲਾਈ ਬੈਠੇ ਸਨ ਅਤੇ ਸੋਚ ਰਹੇ ਸਨ ਕਿ ਅੱਜ ਤੋਂ ਪਿੱਛੋਂ ਹਜ਼ੂਰ ਸ਼ਿਕਾਰ ਖੇਡਣ ਜੋਗੇ ਨਹੀਂ ਰਹਿਣਗੇ। ਪਹਾੜੀਆਂ ਨੇ ਸਾਹਿਬਾਂ ਉੱਤੇ ਅਚਾਨਕ ਹਮਲਾ ਕਰ ਦਿੱਤਾ। ਗੁਰੂ ਜੀ ਲਈ ਇਹ ਹਮਲਾ ਪੂਰੇ ਤੌਰ 'ਤੇ ਅਣਚਿਤਵਿਆ ਸੀ ਅਤੇ ਹਮਲਾਵਰਾਂ ਦੀ ਗਿਣਤੀ ਵੀ ਕਾਫੀ ਜ਼ਿਆਦਾ ਸੀ। ਪਰ ਹਮਲਾਵਰਾਂ ਦਾ ਇੱਕ ਮੁਖੀ ਤਾਂ ਥਾਂਏ ਰਿਹਾ ਅਤੇ ਦੂਜਾ ਬਾਂਹ ਕਟਵਾ ਕੇ ਭੱਜ ਗਿਆ। ਹਜ਼ੂਰ ਉਸੇ ਤਰ੍ਹਾਂ ਸ਼ਿਕਾਰ ਖੇਡਦੇ ਰਹੇ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਇਸ ਮਾਰ ਨਾਲ ਪਹਾੜੀ ਰਾਜਿਆਂ ਦੇ ਦਿਲਾਂ ਵਿੱਚ ਅਜਿਹਾ ਡਰ ਬੈਠਾ ਕਿ ਉਹਨਾਂ ਦੀਆਂ ਸਾਜ਼ਿਸ਼ਾਂ ਦਾ ਰੰਗ ਹੋਰ ਵੀ ਗਹਿਰਾ ਹੋ ਗਿਆ। ਭੀਮ ਚੰਦ ਦਾ ਪੁੱਤਰ ਅਜਮੇਰ ਚੰਦ ਉਹਨਾਂ ਸਭ ਰਾਜਿਆਂ ਦਾ ਮੁਖੀ ਸੀ, ਜੋ ਖਾਲਸੇ ਦੀਆਂ ਸਰਗਰਮੀਆਂ ਵੇਖ ਕੇ ਗੈਰ ਜ਼ਰੂਰੀ ਤੌਰ 'ਤੇ ਔਖੇ ਹੋ ਰਹੇ ਸਨ। ਆਖਰ ਅਜਮੇਰ ਚੰਦ ਨੇ ਇਸ ਮਾਮਲੇ ਵਿੱਚ ਪਹਿਲ ਕੀਤੀ ਅਤੇ ਦੋ ਤਰਫਾ ਕਾਰਵਾਈ ਸ਼ੁਰੂ ਕੀਤੀ। ਇੱਕ ਪਾਸੇ ਹਜ਼ੂਰ ਨੂੰ ਖਤ ਲਿਖ ਕੇ ਅਨੰਦਪੁਰ ਸਾਹਿਬ ਛੱਡ ਕੇ ਜਾਣ ਜਾਂ ਉਸ ਦੇ ਬਦਲੇ ਖਿਰਾਜ ਅਦਾ ਕਰਨ ਲਈ ਕਿਹਾ, ਪਰ ਗੁਰੂ ਸਾਹਿਬ ਦਾ ਸਪਸ਼ਟ ਸਟੈਂਡ ਇਹ ਸੀ ਕਿ ਮਾਖੋਵਾਲ ਦੀ ਜ਼ਮੀਨ ਗੁਰੂ ਤੇਗ ਬਹਾਦਰ ਜੀ ਦੀ ਜ਼ਰਖਰੀਦ ਮਲਕੀਅਤ ਸੀ। ਉਸ ਪਿੰਡ ਦਾ ਹੀ ਨਾਮ ਬਦਲ ਕੇ ਅਨੰਦਪੁਰ ਰੱਖਿਆ ਗਿਆ ਸੀ। ਇਸ ਲਈ ਗੁਰੂ ਜੀ ਅਨੰਦਪੁਰ ਸਾਹਿਬ ਛੱਡਣ ਲਈ ਤਿਆਰ ਨਹੀਂ ਸਨ। ਬਾਕੀ ਦੇ ਪਹਾੜੀ ਰਾਜਿਆਂ ਨੇ ਸਥਿਤੀ ਦਾ ਨਾਜਾਇਜ਼ ਫਾਇਦਾ ਉਠਾਉਂਦੇ ਹੋਏ ਦੋਹਾਂ ਧਿਰਾਂ ਨੂੰ ਝੁਕਣਾ ਝੁਕਾਉਣਾ ਸ਼ੁਰੂ ਕਰ ਦਿੱਤਾ। ਆਮ ਕਮਜ਼ੋਰ ਵਿਅਕਤੀ ਵਾਂਗ ਉਹ ਨਾ ਤਾਂ ਗੁਰੂ ਜੀ ਨੂੰ ਨਾਰਾਜ਼ ਕਰਨਾ ਚਾਹੁੰਦੇ ਸਨ ਅਤੇ ਨਾ ਹੀ ਆਪਣੇ ਵਿੱਚੋਂ ਸਭ ਤੋਂ ਤਕੜੇ ਪਹਾੜੀ ਰਾਜੇ ਭੀਮ ਚੰਦ ਨਾਲ ਵੈਰ ਪਾਉਣਾ ਚਾਹੁੰਦੇ ਸਨ। ਚੁੱਪ ਵੀ ਨਹੀਂ ਸੀ ਰਹਿ ਸਕਦੇ। ਇਸ ਲਈ ਦੋਹੀਂ ਪਾਸੇ ਆਪਣੀ ਸਹਾਇਤਾ ਦਾ ਵਿਸ਼ਵਾਸ ਦਿਵਾਉਂਦੇ ਰਹਿੰਦੇ ਸਨ। ਸੈਨਾਪਤੀ ਦੇ ਸ਼ਬਦਾਂ ਵਿੱਚ, ਭੇਜ ਦਿਓ ਲਿਖ ਕੇ ਉਹਨੇ, ਅਬ ਛਾਡੋ ਗੁਰੂ ਜੀ ਭੂਮ ਹਮਾਰੀ। ਕਹਿ ਕੁਝ ਦਾਮ ਦਇਆ ਕਰ ਦੇਵ, ਕਹਿ ਜੁਧ ਕਰੇ ਯਹ ਬਾਤ ਵਿਚਾਰੀ। ਦਰਅਸਲ ਗੱਲ ਇਹ ਸੀ ਕਿ ਅਨੰਦਪੁਰ ਵਿੱਚ ਖਾਲਸੇ ਦੀ ਆਬਾਦੀ ਦਿਨੋਂ-ਦਿਨ ਵਧ ਰਹੀ ਸੀ। ਇਸ ਵਾਧੇ ਦਾ ਕਾਰਨ ਇਹ ਸੀ ਕਿ ਗੁਰੂ ਸਾਹਿਬ ਦੇ ਪਿਆਰ ਬੱਧੇ ਅਨੇਕਾਂ ਸਿੰਘਾਂ ਨੇ ਅਨੰਦਪੁਰ ਨੂੰ ਆਪਣਾ ਘਰ ਬਣਾ ਲਿਆ ਸੀ। ਨਾਲ ਹੀ ਕਾਰ ਵਿਹਾਰ ਅਤੇ ਵਪਾਰਕ ਦ੍ਰਿਸ਼ਟੀ ਤੋਂ ਅਨੇਕਾਂ ਲੋਕ ਅਨੰਦਪੁਰ ਆ ਕੇ ਵਸ ਰਹੇ ਸਨ। ਇਸ ਦੇ ਫਲਸਰੂਪ ਅਨੰਦਪੁਰ ਦਾ ਪਿੰਡ ਆਪਣੀ ਆਬਾਦੀ ਦੀਆਂ ਲੋੜਾਂ ਪੂਰੀਆਂ ਕਰਨ ਤੋਂ ਅਸਮਰੱਥ ਹੁੰਦਾ ਜਾ ਰਿਹਾ ਸੀ ਅਤੇ ਖਾਲਸੇ ਨੂੰ ਸੌਦਾ ਆਦਿ ਲੈਣ ਲਈ ਨਾਲ ਦੇ ਪਹਾੜੀ ਪਿੰਡਾਂ ਵਿੱਚ ਜਾਣਾ ਪੈਂਦਾ ਸੀ। ਪਹਾੜੀ ਲੋਕ ਖਾਲਸੇ ਨਾਲ ਵਰਤ ਵਿਹਾਰ ਵਿੱਚ ਝਗੜਾ ਕਰ ਲੈਂਦੇ ਸਨ ਅਤੇ ਉਹਨਾਂ ਨੂੰ ਪਹਾੜੀ ਰਾਜੇ ਅਜਮੇਰ ਚੰਦ ਦੀ ਸ਼ਹਿ ਸੀ। ਇਹ ਇੱਕ ਮਾਮੂਲੀ ਜਿਹੀ ਗੱਲ ਸੀ, ਪਰ ਪਹਾੜੀ ਰਾਜੇ ਖਾਲਸੇ ਦੀ ਚੜ੍ਹਦੀ ਕਲਾ ਵੇਖ ਕੇ ਦੁਖੀ ਰਹਿੰਦੇ ਸਨ ਅਤੇ ਚਾਹੁੰਦੇ ਸਨ ਕਿ ਬਾਹਰੋਂ ਆਇਆਂ ਨੂੰ ਅਨੰਦਪੁਰ ਤੋਂ ਕੱਢਿਆ ਜਾਵੇ। ਉਹ ਗੁਰੂ ਦਰਬਾਰ ਨੂੰ ਹੀ ਬਾਹਰੋਂ ਆਈ ਤਾਕਤ ਸਮਝਦੇ ਸਨ। ਹਜ਼ੂਰ ਨੇ ਅਜਮੇਰ ਚੰਦ ਨੂੰ ਜਵਾਬ ਵਿੱਚ ਲਿਖ ਭੇਜਿਆ ਸੀ ਕਿ ਅਨੰਦਪੁਰ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਜ਼ਰਖਰੀਦ ਜ਼ਮੀਨ 'ਤੇ ਉਸਾਰਿਆ ਗਿਆ ਹੈ। ਇਸ ਲਈ ਅਨੰਦਪੁਰ ਛੱਡ ਕੇ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜਿੱਥੋਂ ਤੱਕ ਖਿਰਾਜ ਦੇਣ ਦਾ ਤਅੱਲਕ ਸੀ, ਹਜ਼ੂਰ ਅਨੁਸਾਰ ਅਨੰਦਪੁਰ ਬਾਕੀ ਪਹਾੜੀ ਰਿਆਸਤਾਂ ਵਰਗੀ ਰਿਆਸਤ ਜਾਂ ਰਜਵਾੜਾ ਨਹੀਂ ਸੀ। ਉਹ ਤਾਂ ਆਤਮਕ ਆਨੰਦ ਦੇ ਮੁਤਲਾਸ਼ੀਆਂ ਦਾ ਸ਼ਹਿਰ ਸੀ, ਖਾਲਸੇ ਦੀ ਨਗਰੀ ਅਤੇ ਜਨਮ ਭੂਮੀ ਸੀ। ਇਸ ਲਈ ਖਿਰਾਜ ਦੇਣ ਦਾ ਵੀ ਸਵਾਲ ਨਹੀਂ ਸੀ ਪੈਦਾ ਹੁੰਦਾ। ਪਹਾੜੀ ਰਾਜੇ ਹੁਣ ਤੱਕ ਇਸ ਸਿੱਟੇ 'ਤੇ ਪਹੁੰਚ ਚੁੱਕੇ ਸਨ ਕਿ ਜੇ ਗੁਰੂ ਗੋਬਿੰਦ ਸਿੰਘ ਨਾਲ ਮੁਕਾਬਲਾ ਕਰਨਾ ਹੈ ਤਾਂ ਮੁਗਲ ਹਾਕਮਾਂ ਦੀ ਮਦਦ ਬਹੁਤ ਜ਼ਰੂਰੀ ਹੈ। ਇਸ ਭਾਵ ਦਾ ਮੇਜਰਨਾਮਾ ਲਾਹੌਰ ਦੇ ਸੂਬੇਦਾਰ ਰਾਹੀਂ ਉਹ ਪਹਿਲਾਂ ਹੀ ਭੇਜ ਚੁੱਕੇ ਸਨ, ਜਿਸ ਵਿੱਚ ਉਹਨਾਂ ਨੇ ਹੋਰਨਾਂ ਗੱਲਾਂ ਤੋਂ ਇਲਾਵਾ ਇਹ ਵੀ ਲਿਖਿਆ ਸੀ ਕਿ ਗੁਰੂ ਗੋਬਿੰਦ ਸਿੰਘ ਮੁਗਲ ਸਾਮਰਾਜ ਨੂੰ ਮਲੀਆਮੇਟ ਕਰਕੇ ਆਪਣੀ ਬਾਦਸ਼ਾਹੀ ਕਾਇਮ ਕਰਨ ਵੱਲ ਦਿਨੋਂ-ਦਿਨ ਵਧ ਰਹੇ ਹਨ। ਵਿਚਕਾਰ ਸਮਾਂ ਪੈ ਜਾਣ ਕਾਰਨ ਹੋ ਸਕਦਾ ਹੈ ਆਪ ਵੀ ਫਰਿਆਦੀ ਜਾ ਹੋਏ ਹੋਣ। ਦਿੱਲੀ ਦੇ ਸੂਬੇਦਾਰ ਨੇ ਉਹ ਮੇਜਰਨਾਮਾ ਔਰੰਗਜ਼ੇਬ ਨੂੰ ਭੇਜ ਦਿੱਤਾ ਸੀ। ਔਰੰਗਜ਼ੇਬ ਉਹਨਾਂ ਨੂੰ ਸਹਾਇਤਾ ਦੇਣਾ ਮੰਨ ਗਿਆ, ਪਰ ਸ਼ਰਤ ਇਹ ਸੀ ਕਿ ਮੁਗਲ ਫੌਜਾਂ ਦਾ ਖਰਚ ਪਹਾੜੀ ਰਾਜੇ ਅਦਾ ਕਰਨਗੇ। ਇਹ ਗੱਲ ਪਹਾੜੀ ਰਾਜਿਆਂ ਨੇ ਬੜੀ ਖੁਸ਼ੀ ਨਾਲ ਮੰਨ ਲਈ। ਉਸ ਅਨੁਸਾਰ ਅਦੀਨਾ ਬੇਗ, ਜਿਹਦਾ ਨਾਮ ਕਈ ਜਗ੍ਹਾ ਦੀਨਾ ਬੇਗ ਲਿਖਿਆ ਮਿਲਦਾ ਹੈ, ਅਤੇ ਪੈਂਦਾ ਖਾਨ ਦੀ ਕਮਾਨ ਵਿੱਚ 10,000 ਫੌਜ ਭੇਜ ਦਿੱਤੀ ਗਈ। ਭੀਮ ਚੰਦ ਜਸਵਾਲ ਦੇ ਰਾਜੇ ਬੀਰ ਸਿੰਘ ਤੋਂ ਇਲਾਵਾ ਹੋਰ ਪਹਾੜੀ ਰਾਜੇ ਵੀ ਮੁਗਲੀਆ ਫੌਜਾਂ ਨਾਲ ਸਨ।
ਹਜ਼ੂਰ ਨੂੰ ਜਦੋਂ ਚੜ੍ਹੀਆਂ ਆ ਰਹੀਆਂ ਫੌਜਾਂ ਬਾਰੇ ਮਾਲੂਮ ਹੋਇਆ ਤਾਂ ਆਪ ਨੇ ਕਿਲ੍ਹੇ ਤੋਂ ਬਾਹਰ ਹੋ ਕੇ ਮੁਕਾਬਲਾ ਕਰਨ ਦਾ ਫੈਸਲਾ ਕੀਤਾ। ਖਾਲਸਾ ਫੌਜ ਦੀ ਕਮਾਨ ਭਾਈ ਉਦੈ ਸਿੰਘ ਅਤੇ ਆਲਮ ਸਿੰਘ ਦੇ ਹੱਥ ਸੀ। 20,000 ਦੀ ਨਫਰੀ ਵਾਲੀ ਮੁਗਲ ਪਹਾੜੀ ਫੌਜ ਦਾ ਮੁਕਾਬਲਾ 7,000 ਦੇ ਕਰੀਬ ਖਾਲਸਾ ਜਵਾਨ ਕਰ ਰਹੇ ਸਨ, ਪਰ ਉਹਨਾਂ ਨੂੰ ਇੰਝ ਜਾਪਦਾ ਸੀ ਜਿਵੇਂ ਉਹਨਾਂ ਵਿੱਚੋਂ ਹਰੇਕ ਦੇ ਅੰਦਰ ਕਲਗੀਧਰ ਪ੍ਰਵੇਸ਼ ਕਰਕੇ ਲੜ ਰਿਹਾ ਸੀ ਜਾਂ ਉਹਨਾਂ ਨੂੰ ਲੜਾ ਰਿਹਾ ਸੀ। ਕਿਸੇ ਦੇ ਚਿਹਰੇ ਉੱਤੇ ਘਬਰਾਹਟ ਨਹੀਂ ਸੀ। ਦੁਸ਼ਮਣ ਦੀਆਂ ਫੌਜਾਂ ਨੂੰ ਉਹ ਇਸ ਤਰ੍ਹਾਂ ਕੱਟ ਵੱਢ ਰਹੇ ਸਨ ਜਿਵੇਂ ਗਾਜਰਾਂ ਮੂਲੀਆਂ ਕੱਟ ਰਹੇ ਹੋਣ। ਦੁਸ਼ਮਣ ਦੀਆਂ ਸਫਾਂ ਸਾਗ ਵਾਂਗ ਚੀਰ ਕੇ ਅੱਗੇ ਵਧ ਰਹੇ ਸਨ। ਪੈਂਦੇ ਖਾਨ ਪੂਰਾ ਪੂਰਾ ਦੁੰਬਾ ਖਾ ਜਾਣ ਵਾਲਾ ਦੇਵ ਕੱਦ ਅਤੇ ਭਰੇ ਜਿਸਮ ਵਾਲਾ ਜਵਾਨ ਲੜਾਈ ਦੇ ਤੇਵਰ ਵੇਖ ਕੇ ਹੈਰਾਨ ਹੋ ਰਿਹਾ ਸੀ। ਜੇ ਉਸਦੀ ਇਤਨੀ ਵੱਡੀ ਫੌਜ ਗਿਣਤੀ ਦੇ ਸਿੱਖਾਂ ਕੋਲੋਂ ਹਾਰ ਖਾ ਗਈ ਤਾਂ ਉਹ ਕਿਸੇ ਨੂੰ ਮੂੰਹ ਨਹੀਂ ਵਿਖਾ ਸਕੇਗਾ। ਇਹ ਸੋਚ ਕੇ ਉਸਨੇ ਇੱਕ ਤਰਕੀਬ ਵਰਤੀ। ਉਹ ਬਾਆਵਾਜ਼ ਬੁਲੰਦ ਹਜ਼ੂਰ ਨੂੰ ਮੁਖਾਤਬ ਹੋਇਆ, ਫੌਜਾਂ ਦਾ ਘਾਣ ਕਰਾਉਣ ਦੀ ਕੀ ਲੋੜ ਹੈ? ਆਓ ਆਪਾਂ ਦੋਵੇਂ ਦੋ ਹੱਥ ਕਰਕੇ ਲੜਾਈ ਦਾ ਫੈਸਲਾ ਕਰ ਲਈਏ। ਪੈਗੰਬਰਾਂ ਦੇ ਸਰਦਾਰ ਨੇ ਮੁਸਕਰਾਹਟ ਭਰੀ ਤੱਕਣੀ ਨਾਲ ਉਸ ਦੀ ਤਜਵੀਜ਼ ਪ੍ਰਵਾਨ ਕਰ ਲਈ। ਘੋੜੇ ਨੂੰ ਅੱਡੀ ਲਾ ਕੇ ਪੈਂਦਾ ਖਾਨ ਪਾਸ ਗੁਰੂ ਜੀ ਪਹੁੰਚ ਗਏ। ਪੈਂਦਾ ਖਾਨ ਨੇ ਹਜ਼ੂਰ ਨੂੰ ਪਹਿਲਾਂ ਵਾਰ ਕਰਨ ਲਈ ਕਿਹਾ, ਪਰ ਸਰਕਾਰ ਨੇ ਕਿਹਾ, ਪਹਿਲਾਂ ਕਦੇ ਕਿਸੇ ਤੇ ਵਾਰ ਨਾ ਕਰਨ ਦਾ ਅਕਾਲ ਪੁਰਖ ਨੇ ਮੈਨੂੰ ਹੁਕਮ ਦੇ ਰੱਖਿਆ ਹੈ, ਪਹਿਲਾਂ ਵਾਰ ਤੂੰ ਹੀ ਕਰ। ਪੈਂਦੇ ਖਾਨ ਨੇ ਤਾਕ ਕੇ ਹਜ਼ੂਰ ਦਾ ਨਿਸ਼ਾਨਾ ਬੰਨ੍ਹਿਆ ਅਤੇ ਤੀਰ ਛੱਡ ਦਿੱਤਾ। ਉਸ ਦਾ ਵਾਰ ਨਿਸ਼ਫਲ ਗਿਆ। ਹਜ਼ੂਰ ਨੇ ਕਿਹਾ ਕਿ ਇੱਕ ਹੋਰ ਵਾਰ ਕਰ ਲੈ। ਪੈਂਦੇ ਖਾਨ ਨੇ ਸ਼ਰਮਿੰਦਗੀ ਦੇ ਜਜ਼ਬੇ ਨੂੰ ਗੁੱਸੇ ਦੇ ਭਾਰ ਥੱਲੇ ਦਬਾਇਆ, ਪੈਂਤਰਾ ਬਦਲਿਆ ਅਤੇ ਫਿਰ ਵਾਰ ਕਰਨ ਨੂੰ ਤਿਆਰ ਹੋ ਗਿਆ। ਹਜ਼ੂਰ ਇੱਕਦਮ ਛਾਲ ਮਾਰ ਕੇ ਘੋੜੇ ਤੋਂ ਉਤਰ ਗਏ ਅਤੇ ਦੁਸ਼ਮਣ ਦਾ ਵਾਰ ਫਿਰ ਖਾਲੀ ਹੋ ਗਿਆ। ਪੈਂਦਾ ਖਾਨ ਸ਼ਰਮ ਦਾ ਮਾਰਿਆ ਭੱਜਣ ਹੀ ਲੱਗਾ ਸੀ ਕਿ ਹਜ਼ੂਰ ਨੇ ਉਸ ਦਾ ਘੋੜਾ ਰੋਕ ਕੇ ਕਿਹਾ, ਹੁਣ ਮੇਰੀ ਵਾਰੀ ਦੇ ਕੇ ਜਾ। ਪੈਂਦਾ ਖਾਨ ਦਾ ਸਾਰਾ ਸਰੀਰ ਜ਼ਰਾ ਬਖਤਰ ਨਾਲ ਕੱਜਿਆ ਹੋਇਆ ਸੀ, ਪਰ ਕੰਨ ਕੁਝ ਨੰਗਾ ਸੀ। ਹਜ਼ੂਰ ਨੇ ਨਿਸ਼ਾਨਾ ਰੱਖ ਕੇ ਐਸਾ ਤੀਰ ਛੱਡਿਆ ਕਿ ਪੈਂਦਾ ਖਾਨ ਦੇ ਇੱਕ ਕੰਨ ਵਿੱਚੋਂ ਦਾਖਲ ਹੋ ਕੇ ਦੂਜੇ ਕੰਨ ਵਿੱਚੋਂ ਨਿਕਲ ਗਿਆ। ਉਧਰ ਇਤਨੇ ਤੱਕ ਦੀਨ ਬੇਗ ਵੀ ਜ਼ਖਮੀ ਹੋ ਗਿਆ ਸੀ। ਮੁਗਲ ਫੌਜਾਂ ਨੇ ਘੋੜਿਆਂ ਨੂੰ ਅਜਿਹੀ ਅੱਡੀ ਲਾਈ ਕਿ ਕੀਰਤਪੁਰ ਟੱਪ ਕੇ ਉਹਨਾਂ ਨੂੰ ਇਹ ਯਕੀਨ ਆਇਆ ਕਿ ਭਾਵੇਂ ਹਾਰ ਗਏ ਸਨ ਪਰ ਬਚ ਗਏ ਸਨ। ਦੀਨ ਬੇਗ ਨੇ ਬਚੀ ਫੌਜ ਸਮੇਤ ਸਰਹੰਦ ਚਲੇ ਜਾਣਾ ਹੀ ਠੀਕ ਸਮਝਿਆ। ਖਾਲਸਾ ਸਾਜਣ ਤੋਂ ਪਿੱਛੋਂ ਹਜ਼ੂਰ ਦੀ ਇਹ ਪਹਿਲੀ ਲੜਾਈ ਸੀ ਅਤੇ ਮੁਕਾਬਲਾ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਦੋਹਾਂ ਨਾਲ ਸੀ। ਲੜਾਈ ਖੁੱਲ੍ਹੇ ਮੈਦਾਨ ਵਿੱਚ ਹੋਈ ਸੀ ਅਤੇ ਖਾਲਸਾ ਫੌਜਾਂ ਨੇ ਪਹਾੜੀ ਤੇ ਮੁਗਲ ਫੌਜਾਂ ਦਾ ਰੋਪੜ ਤੱਕ ਪਿੱਛਾ ਕੀਤਾ ਸੀ। ਨਿਰਸੰਦੇਹ ਲੜਾਈ ਦਾ ਅੰਤ ਫੈਸਲਾਕੁਨ ਸੀ, ਖਾਲਸੇ ਦੇ ਹੱਕ ਵਿੱਚ ਸੀ। ਇਸ ਲੜਾਈ ਦੇ ਅੰਤ ਉੱਤੇ ਕਾਫੀ ਗੋਲੀ ਸਿੱਕਾ ਅਤੇ ਹੋਰ ਮਾਲ ਮੱਤਾ ਖਾਲਸਾ ਫੌਜਾਂ ਦੇ ਹੱਥ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।